ਮਿੱਤਰੋ, ਪਿੰਡ ਕੁੰਨਰਾਂ ਦੇ ਵਿੱਚ ਆਇਆ ਬਾਈ ਸੰਦੀਪ ਦੇ ਘਰੇ। ਤੁਹਾਨੂੰ ਸਾਰਿਆਂ ਨੂੰ ਪਤਾ, ਪਹਿਲਾਂ ਵੀ ਆਪਾਂ ਕਾਫੀ ਸਾਰੀਆਂ ਵੀਡੀਓ ਪਾਈਆਂ ਨੇ। ਆ ਜਿੱਦੇ ਪਹਿਲੇ ਦਿਨ ਵੀਡੀਓ ਪਾਈ ਹੈ ਨਾ, ਸਾਰਾ ਘਰ ਬਾਈ ਦਾ ਰੀਪਰਾਂ ਨਾਲ ਭਰਿਆ ਹੋਇਆ ਸੀ ਤੇ ਤਿੰਨ ਰੀਪਰ ਹੋਰ ਲਿਆਏ, ਤਿੰਨੇ ਫੁੱਲ ਗਾਰੰਟੀ ਵਾਲੇ ਆ, ਤਾਂ ਕਰਕੇ ਅੱਜ ਵੀਡੀਓ ਪਾਉਣ ਆਇਆ।
ਗੋਬਰ
ਆ ਚਾਨੀ ਵਾਲਿਆਂ ਦਾ ਖੜਾ ਧਰਮੇ, 2023 ਮਾਡਲ ਆ ਇਹ। ਇਧਰਲੇ ਪਾਸੇ ਖੜਾ ਜਿਹੜਾ ਦੀਪ ਧੰਜਲ ਰਾਏਕੋਟ ਵਾਲਿਆਂ ਦਾ, ਇਹ 2020 ਮਾਡਲ ਆ ਬਾਈ, ਹਨਾ?
20 ਮਾਡਲ ਬਾਈ,
ਤੇ ਜਿਹੜਾ ਉਧਰ ਖੜਾ ਬਾਈ ਰਜਿੰਦਰ ਵਾਲਿਆਂ ਦਾ, ਸੰਗਰੂਰ ਵਾਲਿਆਂ ਦਾ, ਉਹ 12 ਮਾਡਲ ਹੈ, 12 ਮਾਡਲ ਹੈ।
12 ਮਾਡਲ ਬਾਈ।
ਤੇ ਸ਼ੁਰੂਆਤ ਆਪਾਂ ਕਰਦੇ ਹਾਂ ਬਾਈ ਇਹ ਤੋਂ ਸੰਦੀਪ।
ਹਾਂ ਬਾਈ,
2020 ਦਾ ਇਹ ਤੁਸੀਂ ਮਾਡਲ ਦੱਸਿਆ, ਤੇ ਇਹ ਪੰਜਾਬ 'ਚ ਚੱਲਿਆ ਹੋਇਆ।
ਹਾਂ ਬਾਈ, ਪੰਜਾਬ ਚ ਬਾਈ।
ਓਕੇ ਧਰਮੇ, ਬਾਕੀ ਤੈਨੂੰ ਵੱਡੀ ਗੱਲ ਦੱਸਦਾ, ਇਹਦੇ ਟਾਇਰ ਨਾ ਕੰਬਾਈਨ ਵਾਲੇ ਪਾਏ ਹੋਏ ਆ, ਮਾੜੀਆਂ ਵੱਟਾਂ ਉੱਪਰ ਦੀ ਤਾਂ ਇਹ ਜਿਵੇਂ ਕਹਦੀ ਬੁੜਕਦੇ ਹੀ ਨਹੀਂ ਬਾਈ, ਹਨਾ?
ਹਾਂ ਬਾਈ, ਬੁੜਕਦਾ ਨਹੀਂ ਬਾਈ। ਹਾਂ,
ਤੇ ਬਾਕੀ ਜੇ ਕੰਡੀਸ਼ਨ ਦੀ ਗੱਲ ਕਰੀਏ ਬਾਈ, ਸਾਰਾ ਓਰੀਜਨਲ ਹੈ, ਪੱਖੇ ਪੁੱਖੇ ਦਾ ਪੂਰਾ ਘੈਂਟ ਆ।
ਸਾਰਾ ਓਰੀਜਨਲ ਬਾਈ। ਹਾਂ ਹਾਂ ਬਾਈ,
ਓਕੇ, ਤੇ ਆਹ ਧਰਮੇ ਉੱਪਰਲਾ ਉੱਗਰ ਵੀ ਦਿਖਾ ਦੇ ਇਹਦਾ। ਤੇ ਵੀਰੇ ਮੈਨੂੰ ਇਹ ਦੱਸਿਓ ਕਿੰਨੇ ਇੰਚ ਦੇ ਵਿੱਚ ਹੈ ਇਹ?
ਇਹ 57 ਚ ਬਾਈ,
57 ਇੰਚ ਦੇ ਵਿੱਚ ਆ, 7.5 ਫੁੱਟੇ ਕਟਰ ਦੇ ਵਿੱਚ ਆ।
7.5 ਫੁੱਟਾ ਕਟਰਾ। ਹਾਂ,
ਓਕੇ, ਤੇ ਬਈ ਇਹ ਆਪਾਂ ਗੇਅਰ ਗੂਰ ਦੀ ਕਿਵੇਂ ਆ?
ਜਮਾ ਕੋਈ ਓਕੇ ਬਾਈ।
ਓਕੇ ਪੂਰੀ ਠੀਕ ਹੈ।
ਹਾਂ, ਕੋਈ ਦਿੱਕਤ ਨਹੀਂ।
ਤੇ ਕਿੰਨੇ ਦੀ ਦਵਾਂਗੇ ਆਪਾਂ ਇਹ?
ਇਹ ਬਾਈ ਆਪਾਂ ਦੇ ਦਾਂਗੇ 1,20,000 ਦੀ।
ਲੈ ਮਿੱਤਰੋ, 1,20,000 ਦੇ ਵਿੱਚ ਇਹ ਚੱਕੋ। ਉਹ ਤੋਂ ਬਾਅਦ ਤੁਹਾਨੂੰ ਨਾ ਚਾਨੀ ਵਾਲਿਆਂ ਦੀ ਦਿਖਾਉਣੇ ਆ ਖੜੀ ਹੈ ਜਿਹੜੀ 2023 ਮਾਡਲ ਆ। ਕੰਡੀਸ਼ਨ ਦੇਖ ਕੇ ਇਹ ਕਹਿਣਗੇ ਵੀ ਪਤਾ ਨਹੀਂ ਜਮੀ ਨਵੀਂ ਆ ਬਾਈ, ਹਨਾ?
ਹਾਂ ਬਾਈ,
ਇੰਨੀ ਕੁ ਮਤਲਬ ਸਾਂਭ ਦੇ ਵਿੱਚ ਹੈ। ਤੇ ਧਰਮੇ ਪਹਿਲਾਂ ਤਾਂ ਇਹਦਾ ਰੂਲਾ ਚੈੱਕ ਕਰਵਾ ਦੇ ਸਾਰਾ, ਪੰਜਾਬ 'ਚ ਚੱਲੀ ਦਾ ਇਹੀ ਫਰਕ ਹੁੰਦਾ। ਤੇ ਆਹ ਸਾਰੇ ਉਦਾਂ ਸਫਾਈ 'ਚ ਮਿਲ ਜਾਂਦੇ ਨੇ ਚੀਜ਼ਾਂ, ਹਨਾ ਬਾਈ?
ਹਾਂ ਬਾਈ, ਹਾਂ।
ਤੇ ਉਦਾਂ ਵੀ ਜਿਹੜੇ ਆਪਣੇ ਯਾਰ ਫੋਰਮੈਨ ਹੁੰਦੇ ਆ ਨਾ, ਉਹ ਧੱਕਾ ਨਹੀਂ ਕਰਦੇ ਬਾਈ।
ਨਾ ਨਾ ਬਾਈ।
ਤੇ ਕੰਡੀਸ਼ਨ ਸਾਰੀ ਚੈੱਕ ਕਰਵਾ ਦੇ ਧਰਮੇ, ਉਹ ਪਿਆ ਲਿਖਿਆ 2023 ਦੇਖ ਲਾ, ਹਨਾ? ਵੱਡੀ ਗੱਲ ਹੋਰ ਆ ਜਿਹੜਾ ਪੱਖਾ ਨਾ ਇਹ ਚਾਨੀ ਵਾਲਿਆਂ ਨੇ ਦਿੱਤਾ, ਇਹ ਡਰਾਈਵਰ ਦੇ ਉੱਪਰ ਧੂੜ ਨਹੀਂ ਪੈਣ ਦਿੰਦਾ।
ਹਾਂ ਬਾਈ, ਹਾਂ, ਬਹੁਤ ਔਖੇ ਤੇ ਬਾਈ।
ਅੱਗੇ ਬਹੁਤ ਔਖਾ ਸੀ ਬਾਈ, ਮੂੰਹ ਸਿਰ ਲਪੇਟ ਕੇ ਬੈਠਣਾ ਪੈਂਦਾ ਸੀ ਟਰੈਕਟਰ ਦੇ, ਇਹਨੇ ਬੜਾ ਸਖਾਲਾ ਕਰਤਾ, ਹਨਾ?
ਹਾਂ ਹਾਂ, ਆਹ ਪਲੇਟ ਦਿਖਾ ਦੀ ਬਾਈ।
ਹਾਂ, ਆਹ ਪਲੇਟ ਵੀ ਦਿਖਾ ਦੇ, ਹਨਾ? ਤੇ ਬਾਕੀ ਆ ਦਿਖਾ, ਇਧਰੋਂ ਵੀ ਦਿਖਾ, ਆ ਪਿੱਛੋਂ ਵੀ ਦੀ ਕੰਡੀਸ਼ਨ ਦਿਖਾ ਦੇ, ਆ ਵਿੱਚੋਂ ਵੀ ਲੈ ਉਹ ਦਿਖਾ, ਇਹਦਾ ਜਾਲ ਦਿਖਾ ਦੇ ਵੀ ਬਹੁਤ ਘੈਂਟ ਆ, ਪੂਰੀ ਫੁੱਲ ਗਾਰੰਟੀ ਵਾਲੀ ਹੈ ਜੇ ਕਿਸੇ ਸੱਜਣ ਨੇ ਖਰੀਦਣੀ ਆ। ਤੇ ਆਹ ਦਿਖਾਈ, ਆ ਪਿੱਛੋਂ ਵੀ ਦਿਖਾ ਦੇ ਯਾਰ, ਹੁੱਕ ਹੱਕ ਵੀ ਪ੍ਰੋਪਰ ਹੀ ਪ੍ਰੋਪਰ ਪਈ ਆ ਜਮਾ, ਹਨਾ? ਮਾਡਲ 23 ਆ ਨਾ ਬਾਈ ਇਹ?
23 ਬਾਈ, 23 ਮਾਡਲ।
ਤੇ ਆਹ ਟਾਇਰ ਵੀ ਦਿਖਾਈ ਧਰਮੇ, ਜਮਾ ਨਵਿਆਂ ਵਰਗੇ ਟਾਇਰ ਪਏ ਨੇ। ਇਹ ਕਿੰਨੇ ਇੰਚ ਦੇ ਵਿੱਚ ਆ ਸੰਦੀਪ?
ਇਹ 64 ਇੰਚ ਬਾਈ।
64 ਇੰਚ ਹੈ। ਤੇ ਇਹ ਬਣੂ ਕਿੰਨੇ ਦੀ ਬਾਈ?
ਇਹ ਬਾਈ ਡਿਮਾਂਡ ਤਾਂ ਦੀ 3,30,000 ਆ, 3.20 ਦੀ ਦੇ ਦਾਂਗੇ ਆਪਾਂ।
ਹਾਂਜੀ, 3,20,000 ਦੀ ਬਣੂ।
ਹਾਂ,
ਓਕੇ ਧਰਮੇ, ਆ ਟੈਨਾ ਚੈੱਕ ਕਰਵਾਈ, ਲੈ ਕੋਈ ਢਿੱਲ ਨਹੀਂ, ਬਿਲਕੁਲ ਜਿਵੇਂ ਕਹਦੀ ਨਾ ਨਵੀਆਂ ਵਰਗੀਆਂ ਪਈਆਂ ਨੇ। ਤੇ ਬਲੇਡ ਬਲੂਡ ਸਾਰੀਆਂ ਫਿੰਗਰਾਂ ਓਕੇ, ਪੂਰਾ ਕੰਮ ਆ ਬਾਈ, ਹਨਾ?
ਕੱਲੇ ਬਲੇਡ ਪਾ ਕੇ ਚੱਲੂ ਬਾਈ ਇਹ।
ਕੱਲੀ ਬਲੇਡ ਪਾ ਕੇ ਚੱਲ ਜੂ।
ਹਾਂ, ਕੱਲੇ ਬਲੇਡ ਪਾ ਕੇ।
ਓਕੇ, ਤੇ ਰੇਟ ਤੁਸੀਂ ਦੱਸਤਾ ਵੀ 3,20,000 ਦੀ ਆਪਾਂ ਦਵਾਂਗੇ।
ਹਾਂ ਬਾਈ,
ਤੇ ਇੱਕ ਉਹ ਖੜੀ ਆ ਉਧਰ ਬਈ, ਤੁਸੀਂ ਇਹ ਕਹਿੰਦੇ ਸੀ ਵੀ ਆਪਾਂ ਬਈ ਇਹਨੂੰ ਤੋਲ ਕੇ ਦੇ ਦਾਂਗੇ ਯਾਰ, ਫਾਇਦਾ ਕਰ ਦਾਂਗੇ ਪੂਰਾ।
ਹਾਂ ਬਾਈ, ਤੋਲ ਕੇ ਪੂਰਾ ਫਾਇਦਾ।
ਇਹ ਨਵੀਂ ਕਿੰਨੇ ਕੁ ਦੀ ਹੋਊ ਜੇ ਆਪਾਂ ਗੱਲ ਕਰੀਏ ਇਹਦੀ?
ਨਵੀਂ ਤਾਂ ਬਾਈ ਹੋਊਗੀ ਇਹ 3.5 ਲੱਖ ਦੀ।
3.5 ਲੱਖ ਦੀ।
ਹਾਂ,
ਆਪਾਂ ਕਿੰਨੇ ਕੁ ਦੀ ਦੇ ਦਾਂਗੇ ਇਹਨੂੰ, ਉੱਕੀ ਪੁੱਕੀ ਜਾਈ ਦੇਣੀ ਹੋਵੇ ਕਿਸੇ ਨੂੰ?
90,000 ਦੀ ਦੇ ਦਾਂਗੇ ਬਾਈ।
90,000 ਦੀ।
ਹਾਂ, ਮਾਨਤਾਨ ਕਰ ਦਾਂਗੇ 90 ਚੋਂ ਕਰ ਦਾਂਗੇ।
ਮਾਣ ਤਾਣ ਕਰਦੀ 90 ਦੇ ਵਿੱਚ ਹੈ। ਕਿੰਨਾ ਕੁ ਕਰਦੀ ਹੈ ਫਿਰ ਦੱਸ ਦੇ, ਜਿਹੜਾ ਆਪੇ ਮਤਲਬ ਪਾ ਕੇ ਲਈ ਜਾਵੇ। ਐਂ ਕਹਦੇ ਵੀ ਸੰਦੀਪ ਫਟਾ ਹੈ, 80 ਨਾਲ ਬਕਿਆ ਦੀਏ, 80,000 ਦੀ ਵੀ ਮਿਲ ਜੂ।
85,000 ਦੀ ਦੇ ਦਾਂਗੇ, 85,000 ਦੀ। ਹਾਂ ਨਾ ਕਰ ਦਾਂਗੇ।
ਤੇ ਵੱਡੀ ਗੱਲ ਕੱਲੀ 80 ਦੀ ਨਾ ਕਹਿ ਦਿਓ, ਤੁਹਾਨੂੰ ਮੈਂ ਦੱਸਦਾ। ਧਰ ਮੇਰੇ ਮਾਰੋ ਦੀ ਚੈੱਕ ਕਰਵਾ ਦੇ, ਫਾਲਟ ਚ ਕੋਈ ਵੀ ਨਹੀਂ ਬਾਈ, 12 ਮਾਡਲ ਹੈ, ਚੱਲਦੀ ਲਿਆਂਦੀ ਆ ਬਾਈ ਨੇ, ਚੱਲਦੀ ਵੀ ਹੈ, ਹਨਾ?
ਨਾ ਫਾਲਟ ਕੋਈ ਨਹੀਂ ਬਾਈ।
ਤੇ ਆਹ ਸਾਰੇ ਕਰਵਾ ਦੇ ਚੈੱਕ। ਇਹ ਹਲੇ ਵੀ ਜੇ ਕਹਿੰਦੀ ਨਾ ਬਾਈ, ਇਹ ਸਿਰਫ ਪਹਿਲੇ ਹਫ਼ਤੇ ਦੇ ਵਿੱਚ ਇਹ ਫ੍ਰੀ ਹੋ ਜੂ।
ਹਾਂ ਬਾਈ।
ਪਹਿਲੇ ਹਫ਼ਤੇ ਦੇ ਵਿੱਚ ਇਹ ਇੰਨਾ ਕੰਮ ਕਰ ਦੂ 80,000 ਦਾ, ਜੇ ਕਿਸੇ ਸੱਜਣ ਨੇ ਖਰੀਦਣੀ ਹੈ। ਤੇ ਧਰਮੇ ਇੱਧਰ ਵੀ ਦਿਖਾ ਕੰਡੀਸ਼ਨ ਇਹਦੀ, ਹਨਾ। ਬਾਈ ਕਹਿੰਦਾ ਵੀਰੇ ਚੱਲਦੀ ਆ ਇਹ। ਤੇ ਵੱਡੀ ਗੱਲ ਹੋਰ ਤੁਹਾਨੂੰ ਮੈਂ ਦੱਸਦਾ, ਇਹ ਪਿੰਡ ਕੁੰਨਰਾਂ ਦੇ ਵਿੱਚ ਵਿਕਾਊ ਖੜੀ ਆ। ਕੁੰਨਰਾਂ ਪਿੰਡ ਬਾਈ ਕਿੱਥੇ ਚ ਪੈ ਜਾਂਦਾ ਸੰਦੀਪ ਦੱਸੀ?
ਇਧਰੋਂ ਬਾਈ ਆਪਣਾ ਬਰਨਾਲਾ ਰੋਡ ਤੇ ਆ ਗਿਆ।
ਬਰਨਾਲੇ ਤੋਂ ਸੰਗਰੂਰ ਰੋਡ ਦੇ ਉੱਪਰ।
ਸੰਗਰੂਰ ਰੋਡ ਤੇ, ਹਾਂ। ਇਧਰੋਂ ਆਪਣਾ ਲੌਂਗੋਵਾਲ ਦੇ ਨਾਲ।
ਅੱਛਾ, ਇਧਰੋਂ ਲੌਂਗੋਵਾਲ ਨੇੜੇ ਪੈ ਗਿਆ।
ਹਾਂ, ਨੇੜੇ ਪੈ ਜਾਂਦਾ।
ਲੌਂਗੋਵਾਲ ਕਿੰਨੀ ਦੂਰ ਪੈ ਗਿਆ ਤੁਹਾਨੂੰ?
6 ਕਿਲੋਮੀਟਰ ਬਾਈ।
6 ਕਿਲੋਮੀਟਰ।
ਹਾਂ।
ਓਕੇ, ਸੰਗਰੂਰ ਕਿੰਨੀ ਦੂਰ ਪੈ ਗਿਆ?
ਸੰਗਰੂਰ 15 ਪੈਂਦਾ ਬਾਈ।
15। ਬੜਬਰ ਵੀ ਇੰਨਾ ਕੀ ਪੈਂਦਾ?
ਬੜਬਰ 4 ਕਿਲੋਮੀਟਰ ਬਾਈ।
ਬੜਬਰ 4 ਕਿਲੋਮੀਟਰ।
4 ਕਿਲੋਮੀਟਰ।
ਬਰਨਾਲਾ, ਸੱਚ ਮੈਂ ਬਰਨਾਲਾ ਕਹਿੰਦਾ ਸੀ, ਬਰਨਾਲਾ 25 ਹੈ।
ਬਰਨਾਲਾ 25। 25 ਪੈਂਦਾ।
ਓਕੇ, ਤੇ ਤੁਹਾਡਾ ਮੋਬਾਈਲ ਨੰਬਰ ਦੱਸਿਓ।
798664 ਬਾਈ 24191।
ਹਾਂਜੀ, ਓਕੇ। ਲੈ ਮਿੱਤਰੋ, ਤੁਸੀਂ ਕੋਈ ਰੀਪਰ ਖਰੀਦਣਾ ਗਾਰੰਟੀ ਵਾਲਾ ਤਾਂ ਵੀ ਬਾਈ ਨਾਲ ਸੰਪਰਕ ਕਰ ਲਿਓ। ਅਗਰ ਤੁਹਾਡੇ ਲਈ ਵੀ ਕੋਈ ਵਿਕਾਊ ਹੈ ਤਾਂ ਵੀ ਸੰਪਰਕ ਕਰ ਲੈਣਾ।
ਉਹ ਵੀ ਵਿੱਚ ਕੱਟ ਲਾਂਗੇ ਬਾਈ। ਹਾਂ,
ਤੇ ਉਦਾਂ ਵੀ ਕਿਸੇ ਨੇ ਸੇਲ ਕਰਨਾ ਹੁੰਦਾ ਜਾਂ ਕਿਸੇ ਨੇ ਚੇਂਜ ਕਰਨਾ ਹੁੰਦਾ ਵਿੱਚ ਆਪਣਾ ਦੇ ਕੇ ਤਾਂ ਵੀ ਕਰ ਸਕਦੇ ਆ।
ਉਹ ਵੀ ਹੋ ਜੂ ਬਾਈ। ਹਾਂ
ਜੇ ਕੋਈ ਖੇਤੀਬਾੜੀ ਦਾ ਹੋਰ ਤੁਹਾਡੇ ਲਈ ਪਸੰਦ ਹੈ ਤਾਂ ਵੀ ਬਾਈ ਹੋਰੀ ਵਿੱਚ ਐਡਜਸਟਮੈਂਟ ਕਰ ਲੈਣਗੇ, ਹੈ ਨਾ।
ਹਾਂ ਬਾਈ, ਹਾਂ ਹਾਂ।
ਹਾਂ, ਕਰੋ ਸੰਪਰਕ।